ਉਸ ਤੋਂ ਬਾਅਦ ਕੀ ਹੋਇਆ ਕਿ ਇਹ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਅੱਜ ਇਹ ਪੋਜੀਸ਼ਨ ਹੋ ਗਈ ਹੈ ਕਿ ਮੇਰੇ ਕੋਲ 4000 ਪਲੱਸ ਟਾਈਟਲ ਨਿਊਜ਼ਪੇਪਰ ਦੀ ਕਲੈਕਸ਼ਨ ਮੇਰੀ ਕਲੈਕਸ਼ਨ ਦੇ ਵਿੱਚ ਹੈਗੀ ਆ। ਕਿੰਨੇ 110 ਸਾਲ, ਅੱਜ 110 ਸਾਲ ਦਾ ਪੁਰਾਣਾ ਅਖਬਾਰ ਮੇਰੀ ਕਲੈਕਸ਼ਨ ਦੇ ਵਿੱਚ ਹੈ। ਮੈਨੂੰ ਇਸ ਚੀਜ਼ ਦੀ ਬੜੀ ਮਾਣ ਹੈ ਆਪਣੇ ਆਪ ਤੇ ਜੀ।
ਮਤਲਬ ਕੀ ਇਕੱਠਾ ਕਰ ਰੱਖਿਆ? ਹੋਈ ਹੈ ਕਦੇ ਗੱਲ ਬੱਚਿਆਂ ਦੇ ਨਾਲ ਕੋਈ?
ਉਹ ਕਰਦੇ ਆ ਜੀ, ਉਹ ਮੇਰੇ ਨਾਲ ਸਹਿਯੋਗ ਵੀ ਕਰਦੇ ਆ ਜਿੱਥੋਂ ਤੱਕ ਹੋ ਸਕਦਾ, ਕਿਉਂਕਿ ਹਜੇ ਬੱਚੇ, ਉਹਨਾਂ ਨੂੰ ਇੰਨੀ ਸਮਝ ਨਹੀਂ ਗੀ।
ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਅਜਿਹਾ ਹੀ ਸ਼ੌਂਕ ਕੁਝ ਸੰਗਰੂਰ ਦੇ ਰਹਿਣ ਵਾਲੇ ਹਰਵੰਸ ਲਾਲ ਦੇ ਵੱਲੋਂ ਪਾਲਿਆ ਗਿਆ। ਦੱਸਿਆ ਜਾ ਰਿਹਾ ਕਿ ਦੁਨੀਆ ਭਰ ਦੇ ਅਖਬਾਰ ਅਤੇ ਦੁਨੀਆ ਭਰ ਦੇ ਬੈਂਕਾਂ ਦੇ ਜੋ ਚੈੱਕ ਨੇ, ਪੁਰਾਣੇ ਤੋਂ ਪੁਰਾਣਾ ਅਖਬਾਰ ਦੀ ਗੱਲ ਕਰ ਲਈਏ ਤਾਂ 100 ਸਾਲ ਤੋਂ ਪੁਰਾਣਾ ਅਖਬਾਰ ਇੱਥੇ ਦੇਖਿਆ ਜਾ ਸਕਦਾ। ਹਰਵੰਸ ਲਾਲ ਜੀ ਕਹਿੰਦੇ ਨੇ ਕਿ ਸ਼ੌਂਕ ਪੈ ਗਿਆ ਸੀ ਅਤੇ ਪੁਰਾਣੀ ਕਲੈਕਸ਼ਨ ਕਰਨ ਦਾ, ਜਿੱਥੇ ਹਰਵੰਸ ਲਾਲ ਦੇ ਵੱਲੋਂ ਜੋ ਪੁਰਾਣੇ ਅਖਬਾਰ ਨੇ, ਪੁਰਾਣੇ ਤੋਂ ਪੁਰਾਣਾ ਅਖਬਾਰ ਇਸ ਜਗ੍ਹਾ ਦੇ ਉੱਤੇ ਮੌਜੂਦ ਆ। ਅਤੇ ਜੇਕਰ ਬੈਂਕਾਂ ਦੇ ਚੈੱਕਾਂ ਦੀ ਗੱਲ ਕਰ ਲਈਏ ਤਾਂ 200 ਤੋਂ ਵਧੇਰੇ ਬੈਂਕਾਂ ਦੇ ਪੁਰਾਣੇ ਤੋਂ ਪੁਰਾਣੇ ਚੈੱਕ ਹਰਵੰਸ ਲਾਲ ਜੀ ਕੋਲੇ ਮੌਜੂਦ ਨੇ। ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸ ਸਮੇਂ ਤੁਸੀਂ ਵੇਖ ਸਕਦੇ ਹੋ ਕਿ ਜੇਕਰ ਸ਼ੌਂਕ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਜੋ ਤੁਸੀਂ ਅਖਬਾਰ ਦੇਖ ਰਹੇ ਹੋ, ਬੜੇ ਸੁਚੱਜੇ ਢੰਗ ਦੇ ਨਾਲ ਇਸ ਜਗ੍ਹਾ ਦੇ ਉੱਤੇ ਸਜਾਏ ਗਏ ਨੇ, ਚਾਹੇ ਉਹ ਬੰਗਾਲੀ ਅਖਬਾਰ ਹੋਵੇ, ਗੁਜਰਾਤੀ ਹੋਵੇ, ਮਰਾਠੀ ਹੋਵੇ, ਗੜਵਾਲੀ ਹੋਵੇ, ਨੇਪਾਲੀ ਹੋਵੇ, ਸਾਰੇ ਤਰ੍ਹਾਂ ਦੇ ਇਸ ਜਗ੍ਹਾ ਦੇ ਉੱਤੇ ਅਖਬਾਰ ਨਜ਼ਰ ਆਉਂਦੇ ਨੇ। ਪਰ ਸਾਡੇ ਸਾਹਮਣੇ ਇੱਕ ਅਖਬਾਰ ਪਿਆ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਕਿ 100 ਸਾਲ ਪੁਰਾਣਾ ਅਖਬਾਰ ਕੇਸਰੀ ਹਿੰਦ, ਨਵੰਬਰ 2 1913 ਦਾ, ਨਵੰਬਰ 1913 ਦਾ ਜੋ ਅਖਬਾਰ ਆ ਕੇਸਰੀ ਹਿੰਦ, ਤੇ ਉੱਥੇ ਹੀ ਮਹਾਤਮਾ ਗਾਂਧੀ ਦੇ ਫੋਟੋ ਛਪੀ ਹੋਈ ਆ। ਹਰੀਜਨ ਅਖਬਾਰ ਦਾ ਨਾਮ ਆ, ਫਰਵਰੀ 1948 ਦਾ ਅਖਬਾਰ ਹੈ ਇਹ ਵੀ। ਇਸੇ ਤਰ੍ਹਾਂ ਦੇ ਜੇਕਰ ਗੱਲ ਕਰ ਲਈਏ ਤਾਂ ਉਰਦੂ ਦੇ ਜੋ ਅਖਬਾਰ ਨੇ ਉਹ ਇਸ ਜਗ੍ਹਾ ਦੇ ਉੱਤੇ ਪਏ ਨੇ। ਪੰਜਾਬੀ ਦੇ ਹੋਣ, ਇੰਗਲਿਸ਼ ਦੇ ਹੋਣ, ਨੇਪਾਲੀ ਭਾਸ਼ਾ ਦੇ ਵਿੱਚ ਹੋਵੇ, ਗੁਜਰਾਤੀ ਭਾਸ਼ਾ ਦੇ ਵਿੱਚ ਹੋਵੇ, ਉਹ ਹਰ ਤਰ੍ਹਾਂ ਦਾ ਅਖਬਾਰ ਇਸ ਜਗ੍ਹਾ ਦੇ ਉੱਤੇ ਮੌਜੂਦ ਆ। ਸਾਡੇ ਨਾਲ ਹਰਵੰਸ ਲਾਲ ਜੀ ਨਾਲ ਗੱਲ ਕਰ ਲੈਂਦੇ ਹਾਂ। ਹਰਵੰਸ ਲਾਲ ਜੀ ਤੋਂ ਪੁੱਛਦੇ ਹਾਂ ਵੀ ਉਹ ਕਿਸ ਤਰ੍ਹਾਂ ਸ਼ੌਂਕ ਕਦੋਂ ਪੈਦਾ ਹੋਇਆ, ਕਿਉਂਕਿ ਸ਼ੌਂਕ ਦੇ ਜਦੋਂ ਪੈਦਾ ਹੁੰਦਾ ਕੋਈ ਨਾ ਕੋਈ ਕਾਰਨ ਬਣਦਾ, ਜਾਂ ਤਾਂ ਯਾਰ ਦੋਸਤ ਮਿੱਤਰ ਅਜਿਹਾ ਕੁਝ ਕਰਨ ਲੱਗਦਾ ਤਾਂ ਆਪ ਨੂੰ ਵੀ ਹੁੰਦਾ ਕਿ ਅਸੀਂ ਵੀ ਕਿਉਂ ਨਾ ਇਕੱਠੇ ਕਰਨ ਲੱਗ ਜੀ। ਸਤਿ ਸ਼੍ਰੀ ਅਕਾਲ ਸਰ।
ਨਮਸਕਾਰ ਜੀ, ਮੇਰਾ ਨਾਮ ਹਰਬੰਸ ਲਾਲ, ਸੰਗਰੂਰ ਦਾ ਰਹਿਣ ਵਾਲਾ ਮੈਂ।
ਹਰਬੰਸ ਲਾਲ ਜੀ, ਜੇਕਰ ਗੱਲ ਕਰ ਲਈਏ ਤਾਂ ਸ਼ੌਂਕ ਕਿਸ ਤਰ੍ਹਾਂ ਪੈਦਾ ਹੋਇਆ, ਕਿਉਂਕਿ ਲੋਕ ਤਾਂ ਸਿੱਕੇ ਜਾਂ ਪੈਸੇ ਇਕੱਠੇ ਕਰਦੇ ਨੇ ਤੁਸੀਂ ਅਖਬਾਰ।
ਜੀ। ਆਏ ਆ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਮੈਂ ਬਿਲੋਂਗ ਰਾਜਸਥਾਨ ਨੂੰ ਕਰਦਾ। ਮੇਰੇ ਪਿਤਾ ਜੀ ਦੀ ਦੁਕਾਨ ਜਿਹੜੀ ਕਰਿਆਨੇ ਦੀ ਸੀ, ਤਾਂ ਉਸ ਦੇ ਉੱਪਰ ਕੀ ਦੁਕਾਨ ਤੇ ਜਦੋਂ ਰੱਦੀ ਆਉਂਦੀ ਸੀਗੀ ਤਾਂ ਉਸ ਦੇ ਵਿੱਚੋਂ ਸਾਨੂੰ, ਉਦੋਂ ਮੈਂ 10ਵੀਂ ਚ ਪੜ੍ਹਦਾ ਸੀ, ਤਾਂ ਉਦੋਂ ਜਿਹਾ ਇੱਕ ਉਮਰ ਇਹੋ ਜਿਹੀ ਹੁੰਦੀ ਹੈ ਕਿ ਬੰਦੇ ਨੂੰ, ਬੱਚੇ ਨੂੰ ਐਂ ਹੁੰਦਾ ਵੀ ਕਿੱਧਰ ਨੂੰ ਨਜ਼ਰ ਲੱਗ ਜੇ। ਉਹ ਫਿਰ ਦੇਖਦੇ ਹੁੰਦੇ ਵੱਡੇ ਵੱਡੇ ਅੱਖਰ ਅਖਬਾਰਾਂ ਦੇ, ਫਿਰ ਉਹਨਾਂ ਵਿੱਚੋਂ ਕੁਛ ਅਖਬਾਰ ਕੱਢ ਕੇ ਰੱਖਣ ਲੱਗ ਗਏ ਘਰਦਿਆਂ ਤੋਂ ਲੁਕੋ ਕੇ। ਕੁਛ ਜਦੋਂ ਘਰਦਿਆਂ ਨੂੰ ਪਤਾ ਲੱਗਿਆ, ਪਹਿਲਾਂ ਪਹਿਲਾਂ ਤਾਂ ਉਹਨਾਂ ਨੇ ਡਾਂਟਿਆ ਵੀ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਵੀ ਤੁਸੀਂ ਅਖਬਾਰਾਂ। ਫਿਰ ਉਹਨਾਂ ਨੇ ਦੇਖਿਆ ਵੀ ਇਹਨੂੰ ਤਾਂ ਮਤਲਬ ਇੱਕ ਚਟਕ ਲੱਗ ਗਈ ਹੈ ਵੀ ਇਹ ਹਟਦਾ ਨਹੀਂ, ਤਾਂ ਉਹਨਾਂ ਨੇ ਕਿਹਾ ਵੀ ਤੂੰ ਥੋੜ੍ਹੇ ਥੋੜ੍ਹੇ ਕਰਕੇ ਇਕੱਠੇ ਕਰ ਲਿਆ ਕਰ। ਉਸ ਤੋਂ ਬਾਅਦ ਕੀ ਹੋਇਆ ਕਿ ਇਹ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਅੱਜ ਇਹ ਪੋਜੀਸ਼ਨ ਹੋ ਗਈ ਹੈ ਕਿ ਮੇਰੇ ਕੋਲ 4000 ਪਲੱਸ ਟਾਈਟਲ ਨਿਊਜ਼ਪੇਪਰ ਦੀ ਕਲੈਕਸ਼ਨ ਮੇਰੀ ਕਲੈਕਸ਼ਨ ਦੇ ਵਿੱਚ ਹੈਗੀ ਆ।
ਜਿਸ ਤਰ੍ਹਾਂ ਤੁਸੀਂ ਆਖਿਆ ਕਿ ਜੋ ਰਾਜਸਥਾਨ ਦੇ ਵਿੱਚ ਤੁਹਾਡਾ ਜੋ ਸੰਬੰਧ ਆ ਰਾਜਸਥਾਨ ਦੇ ਨਾਲ ਹੈ, ਉੱਥੇ ਦੁਕਾਨ ਹੁੰਦੀ ਸੀ, ਅਖਬਾਰ ਇਕੱਠੇ ਕਰਨ ਲੱਗ ਗਏ ਤਾਂ ਘਰਦਿਆਂ ਨੇ ਇੱਕ ਦੋ ਵਾਰੀ ਝਿੜਕਿਆ ਵੀ, ਪਰ ਉਹਨਾਂ ਨੇ ਦੇਖਿਆ ਕਿ ਲਿਵ ਲੱਗ ਗਈ ਵੀ ਹਰਬੰਸ ਲਾਲ ਦੀ ਤਾਂ ਹੁਣ ਲਿਵ ਹੀ ਇੱਧਰ ਲੱਗ ਗਈ, ਤਾਂ ਇਹਨੂੰ ਰੋਕੋ ਨਾ।
ਜੀ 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 ਜੀ, ਹਾਂਜੀ, ਠੀਕ ਆ।
ਇਹ ਵੀ ਆਖਿਆ ਹੋਊਗਾ ਵੀ ਭਾਈ ਥੋੜਾ ਥੋੜਾ ਕਰ ਲਿਆ ਕਰ, ਨਾਲ ਨਾਲ ਪੜ੍ਹ ਵੀ ਲਿਆ ਕਰ।
ਹਾਂ, ਤਾਂ ਉਹਨਾਂ ਦੀ ਡਾਂਟ ਤੋਂ ਬਾਅਦ ਕੀ ਹੋਇਆ ਕਿ ਮੈਂ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇ ਕੇ ਅਖਬਾਰਾਂ ਵੱਲ ਘਟਾਤਾ। ਤਾਂ ਇਹ ਲੇਕਿਨ ਫੇਰ ਵੀ ਮੈਂ ਥੋੜ੍ਹਾ ਥੋੜ੍ਹਾ ਕਰਕੇ ਨਾ ਉਸ ਦਾ ਅਖਬਾਰ ਕਲੈਕਸ਼ਨ ਕਰਦਾ ਰਹਿੰਦਾ ਸੀ, ਲੇਕਿਨ ਬਹੁਤ ਘੱਟ। ਤੇ ਉਸ ਤੋਂ ਬਾਅਦ ਕੀ ਹੈ, ਉਹ ਸਰਵਿਸ ਦੇ ਵਿੱਚ ਆ ਗਏ, ਤਾਂ ਸਰਵਿਸ ਦੇ ਵਿੱਚ ਆ ਕੇ ਤੁਹਾਨੂੰ ਪਤਾ ਵੀ ਆਪਣਾ ਥੋੜ੍ਹਾ ਜਿਹਾ ਦਾਇਰਾ ਹੋਰ ਵੱਧ ਜਾਂਦਾ। ਤਾਂ ਉਸ ਤੋਂ ਬਾਅਦ ਮੈਂ ਕਲੈਕਸ਼ਨ ਨੂੰ ਥੋੜ੍ਹਾ ਥੋੜ੍ਹਾ ਕਰਕੇ ਵਧਾਉਂਦਾ ਰਿਹਾ, ਲੇਕਿਨ ਪਰਿਵਾਰ ਦੀ ਜ਼ਰੂਰਤਾਂ ਪੂਰੀਆਂ ਕਰਨ ਤੋਂ ਬਾਅਦ ਹੀ ਮੈਂ ਸ਼ੌਂਕ ਨੂੰ ਆਪਣੇ ਵਧਾ ਸਕਿਆ।
ਹਰਬੰਸ ਲਾਲ ਜੀ, ਬਚਪਨ ਤੋਂ ਸਟਾਰਟ ਹੋਇਆ ਸਫ਼ਰ, 10ਵੀਂ ਜਮਾਤ ਦੇ ਵਿੱਚ ਪੜ੍ਹਦੇ ਸੀ, ਪਰ ਹੁਣ ਨਹੀਂ ਘਰੇ ਨਹੀਂ ਕਹਿੰਦੇ ਵੀ ਆਹ ਰੱਦੀ ਜੀ ਕੀ ਇਹਨੂੰ ਵੇਚ ਕੇ ਪਰਾਂ ਕਰੋ, ਕਿਉਂ ਤੁਸੀਂ ਇੱਥੇ ਕਮਰੇ ਭਰੇ ਨੇ?
ਜੀ। ਸਿੱਧੂ ਸਾਹਿਬ, ਇਹ ਚੀਜ਼ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਘਰ ਦੇ ਤਾਂ ਇਹ ਕਹਿੰਦੇ ਵੀ ਰੱਦੀ ਆ, ਲੇਕਿਨ ਜਦੋਂ ਉਹਨਾਂ ਨੂੰ ਜਿਹੜਾ ਕੋਈ ਦੇਖਦੇ ਆ ਵੀ ਤੁਸੀਂ ਅਲਮਾਰੀਆਂ ਵੀ ਰੋਕ ਲਈਆਂ, ਕਮਰੇ ਵੀ ਰੋਕ ਲਏ, ਲੇਕਿਨ ਜਦੋਂ ਤੁਹਾਡੇ ਵਰਗੇ ਸ਼ਖਸ ਆ ਕੇ ਇੰਟਰਵਿਊ ਲੈਂਦੇ ਆ ਤਾਂ ਉਹਨਾਂ ਨੂੰ ਬੜਾ ਹੌਸਲਾ ਹੁੰਦਾ। ਤਾਂ ਉਹਨਾਂ ਨੂੰ ਇਹ ਹੁੰਦਾ ਵੀ ਚਲੋ ਕੋਈ ਚੀਜ਼ ਇਹਨਾਂ ਨੇ ਇਕੱਠੀ ਕੀਤੀ ਹੈ ਤਾਂ ਇਹਨਾਂ ਦੇ ਨਾਮ ਦੇ ਨਾਲ ਸਾਡਾ ਵੀ ਨਾਮ ਹੋ ਰਿਹਾ। ਇਸ ਚੀਜ਼ ਦੀ ਸਾਰੇ ਪਰਿਵਾਰ ਨੂੰ ਪੂਰੀ ਖੁਸ਼ੀ ਹੁੰਦੀ ਹੈ ਜੀ।
ਹਰਬੰਸ ਲਾਲ ਜੀ, ਅਸੀਂ ਅਖਬਾਰ ਦੇਖਿਆ ਵੀ ਹੈ, ਜਿਸ ਤਰ੍ਹਾਂ ਸਾਡੇ ਸਾਹਮਣੇ ਵੀ ਪਿਆ 1913 ਦਾ ਅਖਬਾਰ ਆ।
ਹਾਂਜੀ।
ਜੇਕਰ ਗੱਲ ਕਰ ਲਈਏ ਕਿ ਇਹ ਅਖਬਾਰ ਤੁਸੀਂ 10ਵੀਂ ਜਮਾਤ ਦੇ ਵਿੱਚ ਜਦੋਂ ਪੜ੍ਹਦੇ ਸੀ, ਜਦੋਂ ਸਟਾਰਟਿੰਗ ਕੀਤੀ, ਕਿ ਉਸ ਵੇਲੇ ਸੰਭਾਲਿਆ ਕਿ ਬਾਅਦ ਦਾ ਲੈਤਾ ਹੋਇਆ?
ਨਹੀਂ ਜੀ, ਇਹ ਸਿੱਧੂ ਸਾਹਿਬ ਮੈਂ ਇਹ ਕਲੈਕਸ਼ਨ 'ਚ 2015 ਦੇ ਵਿੱਚ ਮੈਨੂੰ ਮਿਲਿਆ।
ਕਿਸੇ ਦੋਸਤ ਨੇ, ਮਿੱਤਰ ਪਿਆਰੇ ਨੇ ਜਦੋਂ ਦੇਖੀ ਮੇਰੀ ਕਲੈਕਸ਼ਨ ਕਿਸੇ ਨੈੱਟ ਤੇ ਉੱਤੇ, ਤਾਂ ਉਹਨੇ ਮੈਨੂੰ ਇੱਕ ਇਹੋ ਜਿਹਾ ਗਿਫਟ ਭੇਜਿਆ ਤੇ ਉਸ ਦੀ ਕਲੈਕਸ਼ਨ ਨੂੰ ਮੈਨੂੰ ਬੜਾ ਅਜੀਬ ਲੱਗਿਆ ਕਿ ਮੇਰੇ ਜਨਮ ਤੋਂ ਵੀ ਕਿੰਨੇ 110 ਸਾਲ, ਅੱਜ 110 ਸਾਲ ਦਾ ਪੁਰਾਣਾ ਅਖਬਾਰ ਮੇਰੀ ਕਲੈਕਸ਼ਨ ਦੇ ਵਿੱਚ ਹੈ। ਮੈਨੂੰ ਇਸ ਚੀਜ਼ ਦੀ ਬੜੀ ਮਾਣ ਹੈ ਆਪਣੇ ਆਪ ਤੇ ਜੀ।
ਕੀ ਕਦੇ ਅਜਿਹੀ ਕੋਈ ਆਫਰ ਆਈ ਹੈ ਕਿ ਭਾਈ ਜਿਹੜਾ 1913 ਦਾ ਅਖਬਾਰ ਹੈ ਜਾਂ ਹੋਰ ਪੁਰਾਣੀਆਂ ਚੀਜ਼ਾਂ ਨੇ, ਵੀ ਹਰਬੰਸ ਲਾਲ ਜੀ ਸਾਨੂੰ ਦੇ ਦਿਓ, ਅਸੀਂ ਪੈਸੇ ਦੇਣ ਨੂੰ ਤਿਆਰ ਹਾਂ?
ਜੀ ਸਿੱਧੂ ਸਾਹਿਬ, ਇਹ ਚੀਜ਼ ਦਾ ਬਹੁਤ ਵਾਰ ਆਫਰ ਆਉਂਦੀ ਹੈ, ਲੇਕਿਨ ਉਹਨਾਂ ਨੂੰ ਇਹੀ ਹੈ ਵੀ ਜਿੰਨਾ ਚਿਰ ਮੈਂ ਹੈਗਾ ਓਨਾ ਚਿਰ ਮੈਂ ਇਸ ਚੀਜ਼ ਨੂੰ, ਮੈਂ ਆਪਣੀ ਕਲੈਕਸ਼ਨ ਨੂੰ ਨਹੀਂ ਕਰਾਂਗਾ। ਲੇਕਿਨ ਉਸ ਤੋਂ ਬਾਅਦ ਮੇਰੀ ਕਲੈਕਸ਼ਨ ਹੈ ਜਿਹੜੀ ਕਿਸੇ ਕਲੈਕਟਰ ਨੂੰ ਚਾਹੀਦੀ ਹੈ ਤਾਂ ਉਹ ਲੈ ਸਕਦਾ। ਅਦਰਵਾਈਜ਼ ਮੈਂ ਇਹ ਕਹਿੰਦਾ ਵੀ ਜੇ ਗੌਰਮੈਂਟ ਚਾਹੇ ਤਾਂ ਗੌਰਮੈਂਟ ਦੇ ਕੋਈ ਮਿਊਜ਼ੀਅਮ ਬਣਾਉਂਦੀ ਹੈ ਇੱਦਾਂ ਤਾਂ ਮੈਂ ਆਪਣੀ ਜਿਹੜੀ ਕਲੈਕਸ਼ਨ ਹੈ ਕੀਤੀ ਵੀ ਸਾਰੀ ਮਿਊਜ਼ੀਅਮ ਨੂੰ ਦੇਣ ਲਈ ਤਿਆਰ ਹਾਂ, ਤਾਂ ਜੋ ਆਉਣ ਵਾਲੀ ਪੀੜ੍ਹੀ ਇਸ ਚੀਜ਼ ਤੋਂ ਕੁਛ ਨਾ ਕੁਛ ਸਿੱਖ ਸਕੇ।
ਹਰਬੰਸ ਲਾਲ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਦੋਸਤ ਨੇ ਭੇਜ ਦਿੱਤਾ ਗਿਆ, ਇਸ ਤਰ੍ਹਾਂ ਹਰੀਜਨ ਅਖਬਾਰ ਪਿਆ, 1948 ਦਾ ਅਖਬਾਰ ਪਿਆ। ਅਸੀਂ ਦੇਖਿਆ ਕਿ ਕਾਫੀ ਭਾਸ਼ਾ ਦੇ ਵਿੱਚ ਇੱਥੇ ਅਖਬਾਰ ਪਏ ਨੇ।
ਜੀ।
ਮਰਾਠੀ ਦੀ ਗੱਲ ਕਰ ਲਈਏ, ਬੰਗਾਲੀ ਦੀ ਗੱਲ ਕਰ ਲਈਏ, ਗੁਜਰਾਤੀ ਦੀ ਗੱਲ ਕਰ ਲਈਏ, ਕੀ ਇਹ ਵੀ ਇਸੇ ਤਰ੍ਹਾਂ ਮੰਗਾਏ ਗਏ ਨੇ ਕਿ ਇਹ ਵੀ ਯਾਰ ਦੋਸਤਾਂ ਨੇ ਭੇਜੇ?
ਇਹਦੇ ਵਿੱਚ ਦੋ ਚੀਜ਼ਾਂ ਜੀ। ਇੱਕ ਤਾਂ ਐਕਸਚੇਂਜ ਆ, ਜਿਵੇਂ ਕਿ ਆਪਾਂ ਕੋਈ ਮੇਰੇ ਜਿਹੜੇ ਮਿੱਤਰ ਉੱਥੇ ਕਲੈਕਸ਼ਨ ਕਰਦੇ ਆ, ਉਹਨਾਂ ਨੂੰ ਇੱਥੋਂ ਦੇ ਆਪਣੇ ਪੰਜਾਬੀ ਜਾਂ ਲੈਂਗੁਏਜ ਦੇ ਜਾਂ ਜਿਹੜਾ ਵੀ ਮੇਰੇ ਕੋਲ ਸਰਪਲਸ ਹੁੰਦਾ ਉਹਨੂੰ ਉਹ ਦੇ ਕੇ ਉੱਥੋਂ ਦਾ ਉਹ ਭੇਜ ਦਿੰਦਾ। ਦੂਸਰਾ ਇਹ ਵੀ ਜਦੋਂ ਯਾਰ ਮਿੱਤਰ ਜਾਂ ਰਿਸ਼ਤੇਦਾਰ ਜਾਂ ਆਪ ਕਿਤੇ ਬਾਹਰ ਘੁੰਮਣ ਘਾਮਣ ਜਾਈਏ ਤਾਂ ਉੱਥੇ ਜਿਹੜਾ ਨਵਾਂ ਚੀਜ਼ ਅਖਬਾਰ ਮਿਲਦਾ ਤਾਂ ਉਹ ਪਰਚੇਜ ਕਰ ਲਈਦਾ। ਤੀਸਰੀ ਇਹ ਹੈ ਜੀ ਆਪਸ਼ਨ, ਕੋਈ ਕਈ ਵਾਰ ਸੇਲ ਹੁੰਦਾ ਤੇ ਆਪਾਂ ਨੂੰ ਚੀਜ਼ ਆਪਣੇ ਕੋਲ ਹੈ ਨਹੀਂ ਤੇ ਆਪਾਂ ਉਹਨੂੰ ਲੈਣਾ ਚਾਹੁੰਦੇ ਆ ਤਾਂ ਉਹ ਮੁੱਲ ਵੀ ਲੈਂਦੇ ਆ। ਇਹ ਤਿੰਨਾਂ ਤਰ੍ਹਾਂ ਦੀਆਂ ਆਪਸ਼ਨਾਂ ਨਾਲ ਮੇਰੀ ਕਲੈਕਸ਼ਨ ਇਹ ਹੈ ਜੀ।
ਹਰਬੰਸ ਲਾਲ ਜੀ, ਹੁਣ ਤਾਂ ਬੱਚਿਆਂ ਦੇ ਨਾਲ ਨਾਲ ਪੁੱਤ ਪੋਤੀਆਂ, ਪੋਤੇ ਪੋਤੀਆਂ ਵੀ ਹੋ ਗਏ ਹੋਣੇ ਨੇ, ਉਹ ਵੀ ਕਹਿੰਦੇ ਹੋਣੇ ਦਾਦਾ ਜੀ ਇਹ ਕੀ ਆ, ਮਤਲਬ ਕੀ ਇਕੱਠਾ ਕਰ ਰੱਖਿਆ?
ਹਾਂਜੀ,
ਹੋਈ ਹੈ ਕਦੇ ਗੱਲ ਬੱਚਿਆਂ ਦੇ ਨਾਲ ਕੋਈ?
ਹਾਂਜੀ, ਉਹ ਕਰਦੇ ਆ ਜੀ, ਉਹ ਮੇਰੇ ਨਾਲ ਸਹਿਯੋਗ ਵੀ ਕਰਦੇ ਆ ਜਿੱਥੋਂ ਤੱਕ ਹੋ ਸਕਦਾ, ਕਿਉਂਕਿ ਹਜੇ ਬੱਚੇ ਉਹਨਾਂ ਨੂੰ ਇੰਨੀ ਸਮਝ ਨਹੀਂ ਗੀ ਹਜੇ ਪੜ੍ਹਦਿਆਂ ਕਰਕੇ, ਲੇਕਿਨ ਫੇਰ ਵੀ ਉਹ ਜਦੋਂ ਮੈਂ ਕਲੈਕਸ਼ਨ ਨੂੰ ਆਪਣੇ ਸੈਗਰੀਗੇਟ ਕਰਦਾ ਜਾਂ ਸਾਂਭ ਸੰਭਾਈਆ ਕਰਦਾ ਤਾਂ ਮੇਰੇ ਨਾਲ ਪੂਰਾ ਸਹਿਯੋਗ ਕਰਦੇ ਆ ਤੇ ਬੜੇ ਖੁਸ਼ ਹੁੰਦੇ ਆ ਜਦੋਂ ਇੰਟਰਵਿਊ ਦੇਖਦੇ ਆ ਜਾਂ ਉਹਨਾਂ ਦੀ ਫੋਟੋ ਨਾਲ ਮੇਰੇ ਆਉਂਦੀ ਹੈ ਤਾਂ ਬੜੀ ਉਹਨਾਂ ਨੂੰ ਵੀ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਦੂਜਿਆਂ ਨੂੰ ਕਹਿੰਦੇ ਆ ਵੀ ਦੇਖੋ ਮੇਰੇ ਦਾਦਾ ਜੀ ਨੇ ਇਹ ਕਲੈਕਸ਼ਨ ਕੀਤੀ ਹੈ, ਤੇ ਮੈਂ ਸਕੂਲਾਂ 'ਚ ਵੀ ਇੱਕ ਦੋ 'ਚ ਐਗਜੀਬਿਸ਼ਨ ਲਗਾਈ ਹੈ।
ਹਰਬੰਸ ਲਾਲ ਜੀ, ਜਿਸ ਤਰ੍ਹਾਂ ਅਖਬਾਰਾਂ ਦੀ ਗੱਲ ਕੀਤੀ ਹੈ ਤੇ ਚੈੱਕਾਂ ਦੀ ਗੱਲ ਕਰ ਰਹੇ ਸੀ, ਪੁਰਾਣੇ ਤੋਂ ਪੁਰਾਣਾ ਚੈੱਕ ਕਿਹੜੇ ਸੰਨ ਦਾ ਤੁਹਾਡੇ ਕੋਲ?
ਜੀ। ਮੇਰੇ ਕੋਲ ਬੈਂਕਾਂ ਆਂਦੇ ਜਿਹੜੇ ਬੈਂਕ, ਕਈ ਬੈਂਕ ਹੈ ਜਿਵੇਂ ਪੰਜਾਬ ਸਟੇਟ ਬੈਂਕ ਪਟਿਆਲਾ ਹੈ, ਸਟੇਟ ਬੈਂਕ ਮੈਸੂਰ ਹੈ, ਹੈਦਰਾਬਾਦ ਹੈ, ਇਹ ਬੰਦ ਹੋ ਚੁੱਕੇ ਆ। ਕੁਝ ਕੋਆਪਰੇਟਿਵ ਬੈਂਕ ਵੀ ਬੰਦ ਹੋ ਗਏ ਆ। ਉਹਨਾਂ ਬੈਂਕਾਂ ਦੇ ਜਿਹੜਾ ਵੀ ਬੈਂਕ ਬੰਦ ਹੁੰਦਾ ਉਹਨਾਂ ਦੇ ਬੈਂਕਾਂ ਦੇ ਚੈੱਕ ਜਾਂ ਜਿਹੜੇ ਚੱਲਦੇ ਆ ਮੌਜੂਦਾ 200 ਬੈਂਕਾਂ ਦੇ ਚੈੱਕ ਮੇਰੇ ਕੋਲ ਵੱਖਰੇ ਵੱਖਰੇ ਹੋਣ, ਲੇਕਿਨ ਕਈ ਬੈਂਕਾਂ ਦੇ ਵਿੱਚ ਚੈੱਕ 10-10 ਵੀ ਉਹ ਵੱਖਰੇ ਵੱਖਰੇ ਡਿਜ਼ਾਈਨ ਦੇ ਹੈਗੇ ਆ, ਉਹ ਵੀ ਹੈਗੇ ਆ।